ਕਿਸੇ ਤਰ੍ਹਾਂ ਦਾ ਵੀ ਕੋਈ ਹਲਕੇ ਕੁੱਤੇ ਦਾ ਕੱਟਿਆ, ਪਾਗਲਪਨ ਵਾਲਾ, ਹਜੀਰਾਂ ਵਾਲਾ, ਜਿਹੜੀਆਂ ਗਿਲਟੀਆਂ ਹੋ ਜਾਂਦੀਆਂ ਛਾਤੀ ਜਾਂ ਇਸ ਤਰ੍ਹਾਂ ਕਿਸੇ ਤਰ੍ਹਾਂ ਦਾ ਵਿਆਹ ਜਾਂ ਕੋਈ ਵੀ ਬਦਲਾਅ ਆਵੇ, ਸ਼ਰਧਾ ਨਾਲ ਆਵੇ, ਉਹ ਠੀਕ ਹੋਵੇਗਾ ਤੇ ਗੁਰੂ ਦੀ ਕਿਰਪਾ ਨਾਲ ਠੀਕ ਹੋਣ ਲਈ ਸੰਗਤ ਕਰੀ ਜਾਂਦੀ।
ਜੋੜਾ ਜੋੜਾ ਸਾਹਿਬ ਅ, ਤਿੰਨ ਮਹੀਨੇ ਇੱਥੇ ਹੁੰਦੇ ਨੇ।
ਹਾਂ, ਤਿੰਨ ਮਹੀਨੇ ਇੱਥੇ ਰਹਿੰਦਾ ਜੀ, ਫਿਰ ਤਿੰਨ ਮਹੀਨੇ ਸੈਦੇ ਵਾਲੇ ਰਹਿੰਦਾ ਜ਼ਿਲ੍ਹਾ ਮਾਨਸਾ 'ਚ। ਇਸ ਸਵੇਰੇ ਚਾਰ ਵਜੇ ਤੋਂ ਲੈ ਕੇ ਤੜਕੇ ਤੋਂ ਸ਼ਾਮ ਨੂੰ ਅੱਠ ਵਜੇ ਤੱਕ ਦਰਸ਼ਨ ਕਰਾਉਂਦੇ ਹਾਂ ਅਸੀਂ। ਜੋ ਇਹਦੇ ਵਿੱਚ ਜਦੋਂ ਮਰਜ਼ੀ ਸੰਗਤ ਆ ਜਾਏ, ਕੋਈ ਵਾਰ ਦਾ ਵਿਚਾਰ ਨਹੀਂ, ਐਤਵਾਰ ਆ ਜਾਏ, ਸ਼ਨੀ, ਜਿਹੜੇ ਮਰਜ਼ੀ ਵਾਰ ਆ ਜਾਏ, ਜਦੋਂ ਸੰਗਤ ਆਵੇ ਉਹਨਾਂ ਨੂੰ ਕੋਈ ਖਰਚਾ ਨਹੀਂ ਸੰਗਤ ਦਾ, ਸਾਰਾ ਗੁਰੂ ਘਰ ਵੱਲੋਂ ਖਰਚਾ, ਜੋ ਵੀ ਕਮਰੇ ਦਾ ਕੋਈ ਕਿਰਾਇਆ ਨਹੀਂ, ਉਹ ਮੰਜੇ ਬਿਸਤਰੇ ਦਾ ਕਿਰਾਇਆ ਨਹੀਂ, ਪ੍ਰਸ਼ਾਦਾ ਪਾਣੀ ਚੌਵੀ ਘੰਟੇ ਲੰਗਰ ਚੱਲਦਾ ਰਹਿੰਦਾ ਹੈ।
ਅ, ਸੰਗਤ ਨੂੰ, ਕਿਸੇ ਵੀਰ ਨੂੰ, ਭੈਣ ਨੂੰ, ਭਰਾ ਨੂੰ, ਬੱਚੇ ਨੂੰ ਅਗਰ ਕੋਈ ਮਾਨਸਿਕ ਅ, ਦਿਮਾਗੀ ਪ੍ਰੋਬਲਮ ਆ, ਕੋਈ ਬਿਮਾਰੀ ਆ, ਪਾਗਲਪਨ ਆ ਬੱਚੇ 'ਚ ਜਾਂ ਕੋਈ ਅ, ਦਿਮਾਗ ਦੇ ਵਿੱਚ ਕੋਈ ਪ੍ਰੋਬਲਮ ਆ ਜਾਂ ਫਿਰ ਅ, ਸਰੀਰਕ ਕੋਈ ਹੋਰ ਬਿਮਾਰੀ ਆ, ਸ਼ਰਧਾ ਦੇ ਨਾਲ ਅਗਰ ਇੱਥੇ ਗੁਰਦੁਆਰਾ ਸਾਹਿਬ ਆਉਣੇ ਆ, ਉਹ ਜੋੜਾ ਸਾਹਿਬ ਨੂੰ ਆਪਣੇ ਮੱਥੇ ਦੇ ਨਾਲ ਲਾਉਣੇ ਆ, ਉਹਦੇ ਦਰਸ਼ਨ ਕਰਦੇ ਆ, ਤਾਂ ਤੁਹਾਡੇ ਸਾਰੇ ਰੋਗ ਜਿਹੜੇ ਨੇ ਉਹ ਇੱਥੇ ਕੱਟੇ ਜਾਂਦੇ ਨੇ। ਗੁਰਦੁਆਰਾ ਪਾਹਿਨ ਸਾਹਿਬ ਸੱਚੀ ਮੰਜੀ ਦੁਲਚੀ ਕੇ ਪਿੰਡ ਗੁਰਦੁਆਰਾ ਸਾਹਿਬ ਵਿੱਚ ਅਸੀਂ ਮੌਜੂਦ ਹਾਂ ਔਰ ਜੋੜਾ ਸਾਹਿਬ ਦੇ ਦਰਸ਼ਨ ਕਰਨ ਦੇ ਲਈ ਦੂਰੋਂ ਦੂਰੋਂ ਸੰਗਤਾਂ ਇੱਥੇ ਪਹੁੰਚਦੀਆਂ ਨੇ ਔਰ ਮਾਨਤਾ ਇਹ ਹੈ ਕਿ ਜੋੜਾ ਸਾਹਿਬ ਦੇ ਦਰਸ਼ਨ ਕਰਨ ਨਾਲ ਬੰਦੇ ਦਾ ਪਾਗਲਪਣ, ਦਿਮਾਗੀ, ਅ, ਮਾਨਸਿਕ, ਸਰੀਰਕ ਬਿਮਾਰੀਆਂ ਤੋਂ ਛੁਟਕਾਰਾ ਮਿਲਦਾ ਹੈ। ਪੂਰੀ ਅ, ਜਾਣਕਾਰੀ ਇਸ ਬਾਬਤ ਲੈਂਦੇ ਹਾਂ। ਸਾਡੇ ਕੋਲੇ ਅ, ਇੱਥੋਂ ਦੀ ਪ੍ਰਬੰਧਕ ਕਮੇਟੀ ਔਰ ਪਾਰਟੀ ਸਾਹਿਬਾਨ ਮੌਜੂਦ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਜੀ, ਅ, ਜੋੜਾ ਸਾਹਿਬ ਹੁਣ ਇੱਥੇ ਮੌਜੂਦ ਆ ਜੀ, ਕਿੰਨਾ ਟਾਈਮ ਜੋੜਾ ਸਾਹਿਬ ਇੱਥੇ ਲਿਆਂਦਾ ਜਾਂਦਾ ਔਰ ਕਦੋਂ ਸੰਗਤਾਂ ਦਰਸ਼ਨ ਕਰ ਸਕਦੀਆਂ, ਕੀ ਤਰੀਕ ਤੋਂ ਕਿੰਨੀ ਤਰੀਕ ਤੱਕ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀ ਸਾਜੀ ਨਿਵਾਜੀ, ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੇ ਚਰਨਾਂ ਦਾ ਜੋੜਾ ਪਿੰਡ ਦੁਲਚੀਕੇ, ਜ਼ਿਲ੍ਹਾ ਫਿਰੋਜ਼ਪੁਰ। ਤਿੰਨ ਮਹੀਨੇ ਜੋੜਾ ਸਾਹਿਬ ਮਾਰਚ, ਅਪ੍ਰੈਲ, ਮਈ, ਤਿੰਨ ਮਹੀਨੇ ਜੋੜਾ ਸਾਹਿਬ ਪਿੰਡ ਦੇ ਵਿੱਚ ਮੌਜੂਦ ਹੈ, ਪਿੰਡ ਦੁਲਚੀਕੇ ਵਿਖੇ। ਸੋ ਆਪ ਸੰਗਤਾਂ ਸਤਿਗੁਰੂ ਜੀ ਦੇ ਚਰਨਾਂ ਦੇ ਜੋੜੇ ਦੇ ਦਰਸ਼ਨ ਕਰਕੇ ਲਾਹਾ ਪ੍ਰਾਪਤ ਕਰੋ ਜੀ। ਇਹ ਤਿੰਨ ਮਹੀਨੇ ਆਪ ਸੰਗਤਾਂ ਨੂੰ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੇ ਚਰਨਾਂ ਦੇ ਜੋੜੇ ਦੇ ਦਰਸ਼ਨ ਹੋਣਗੇ ਜੀ।
ਇਹ ਇਹ ਕਿੰਨੀ ਤਰੀਕ ਤੱਕ ਹੈ ਜੀ ਜੋੜਾ ਸਾਹਿਬ ਇੱਥੇ ਹੁਣ ਅੱਗੇ?
ਇਹ ਮਾਰਚ ਦੀ ਪਹਿਲੀ ਤਰੀਕ ਨੂੰ ਜੋੜਾ ਸਾਹਿਬ ਇੱਥੇ ਮ- ਆਇਆ ਸੀ ਜੀ ਤੇ ਮਈ ਦੀ ਐਂਡ ਤੱਕ ਇਹ ਆਪਣੇ ਕੋਲ ਜੋੜਾ ਸਾਹਿਬ ਇੱਥੇ ਪਿੰਡ ਦੁਲਚੀਕੇ।
ਅੱਛਾ, ਸੰਗਤ ਨੇ ਜਦੋਂ ਦਰਸ਼ਨ ਕਰਨ ਦੇ ਲਈ ਆਉਣਾ ਹੈ, ਅ, ਜਿਵੇਂ ਇਤਿਹਾਸ ਦੇ ਵਿੱਚ ਲਿਖਿਆ ਕਿ ਮਾਨਸਿਕ ਬਿਮਾਰੀਆਂ, ਪਾਗਲਪਨ, ਕੁੱਤੇ ਦਾ ਕੱਟਣਾ, ਕਿਹੜੀ ਕਿਹੜੀਆਂ ਬਿਮਾਰੀਆਂ ਨੇ ਜਿਨ੍ਹਾਂ ਦੀ ਸ਼ਰਧਾ ਲੈ ਕੇ ਇੱਥੇ ਜੋੜਾ ਸਾਹਿਬ ਦੇ ਦਰਸ਼ਨ ਸੰਗਤਾਂ ਕਰਨ ਔਰ ਉਹਨਾਂ ਨੂੰ ਛੁਟਕਾਰਾ ਮਿਲੇ?
ਸਤਿਗੁਰੂ ਜੀ ਦੀ ਬੜੀ ਅਪਾਰ ਕਿਰਪਾ, ਬਖਸ਼ਿਸ਼, ਰਹਿਮਤ ਹੈ ਜੀ ਇਸ ਨਗਰ ਤੇ। ਗੁਰੂ ਸਾਹਿਬ ਜੀ ਨੇ ਆਪਣਾ ਜੋੜਾ ਬਾਬਾ ਸੱਚਨ ਸੱਚ ਜੀ ਨੂੰ ਬਖਸ਼ਿਸ਼ ਕੀਤਾ ਅਤੇ ਸ- ਜੋ ਪੁਰਾਣੀ ਸ਼ਰਧਾ ਦੇ ਨਾਲ ਇੱਥੇ ਪਿੰਡ ਦੁਲਚੀਕੇ ਵਿਖੇ ਆਉਂਦਾ ਹੈ, ਸਾਰੀਆਂ ਸੰਗਤਾਂ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਦੁਆਰਾ ਠੀਕ ਹੁੰਦੀਆਂ ਹਨ ਜੀ।
ਬਾਈ ਜੀ, ਕੀ ਹ- ਇਤਿਹਾਸ ਕੀ ਸੀਗਾ ਜਿਸ ਇਤਿਹਾਸ ਤਹਿਤ ਜਿਹੜਾ ਜੋੜਾ ਸਾਹਿਬ ਆ, ਜਿਹਨੂੰ ਅੱਜ ਲੱਖਾਂ ਲੋਕ ਦੇਸ਼ਾਂ ਵਿਦੇਸ਼ਾਂ ਚੋਂ ਆ ਕੇ ਉਸ ਜੋੜਾ ਸਾਹਿਬ ਦੇ ਦਰਸ਼ਨ ਕਰਦੇ ਨੇ ਤੇ ਆਪਣੇ ਸਰੀਰਕ ਜਿਹੜੇ ਨੇ ਉਹ ਦੁੱਖਾਂ ਨੂੰ ਅ, ਦੂਰ ਕਰਦੇ ਨੇ, ਇਤਿਹਾਸ ਕੀ ਸੀਗਾ ਜੀ ਇਸ ਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੂਟਾ ਸਿੰਘ ਮੱਲ, ਪਿੰਡ ਦੁਲਚੀਕੇ।
ਜਾਣ ਤੋਂ ਇਤਿਹਾਸ ਤੋਂ ਥੋੜ੍ਹਾ ਜਾਣੂ ਕਰਵਾਉਣ ਲੱਗਾ। ਜਿਹੜਾ ਇਹ ਗੁਰੂ ਅਮਰਦਾਸ ਜੀ ਨੇ ਜਦੋਂ ਗੋਇੰਦਵਾਲ ਸਾਹਿਬ ਸ਼ਹਿਰ ਵਸਾਉਣਾ ਸੀ, ਲੱਕੜ ਦੀ ਜ਼ਰੂਰਤ ਪਈ ਅਤੇ ਰਾਜਾ ਹਰੀਸੈਨ ਦੇ ਮਤਲਬ ਉੱਧਰ ਜੰਗਲ ਸੀ ਸਕੇਤ ਮੰਡੀ ਵਾਲੇ ਰਾ- ਰਾਜੇ ਦਾ, ਅਤੇ ਇਹਨੇ ਪੰਜ ਸਿੰਘ ਗੁਰੂ ਸਾਹਿਬ ਨੇ, ਗੁਰੂ ਅਮਰਦਾਸ ਜੀ ਨੇ ਉੱਥੇ ਭੇਜੇ ਵੀ ਜਾ ਕੇ ਤੁਸੀਂ ਉੱਥੋਂ ਨਾਲ ਲੱਕੜੀ ਲਿਆਓ ਕੱਟ ਕੇ। ਜਦੋਂ ਇਹ ਗਏ ਅਤੇ ਉੱਥੇ ਲੱਕੜੀ ਮਤਲਬ ਇਹ ਬਹਿ ਗਏ ਜੰਗਲ 'ਚ ਜਾ ਕੇ, ਉੱਧਰ ਰਾਜੇ ਨੇ ਇਕਾਦਸ਼ੀ ਦਾ ਵਰਤ ਸੀ, ਇਹਨਾਂ ਜਾ ਕੇ ਅੱਗ ਬਾਲਤੀ ਅਤੇ ਉਹ ਕਿਸੇ ਨੇ ਜਾ ਕੇ ਚੁਗਲੀ ਲਾਤੀ, ਸ਼ਿਕਾਇਤ ਲਾਤੀ ਮਤਲਬ ਰਾਜੇ ਨੂੰ ਵੀ ਉੱਥੇ ਤੇਰਾ ਵਰਤ ਭੰਗ ਹੋ ਗਿਆ, ਉੱਥੇ ਅੱਗ ਬਾਲੀ ਬੈਠੇ ਪੰਜ ਸਾਧੂ ਆਏ ਨੇ। ਉਹ ਜਿਹੜੇ ਉਹਨੇ ਆਖਿਆ ਆਪਣੇ ਘ- ਘੱਲੇ ਕਰਿੰਦੇ ਜਾਂ ਪੁਲਿਸ ਵਾਲੇ ਜਾਂ ਜੋ ਵੀ ਰੱਖਿਆ ਸੀ ਉਹਨੇ ਆਪਣੇ, ਵੀ ਜਾਂ ਉਹਨਾਂ ਨੂੰ ਲਿਆਓ ਕੈਦ ਕਰ ਦਈਏ। ਉਹਨਾਂ ਨੂੰ ਜਾ ਕੈਦ 'ਚ ਕਰਤਾ। ਜਦੋਂ ਰਾਜੇ ਦਾ ਇੱਕੋ ਇੱਕ ਲੜਕਾ ਸੀ, ਉਹ ਕਾਲਵਸ ਹੋ ਗਿਆ ਅਤੇ ਉਹ ਫਿਰ ਉਹ ਅਬ ਜਦੋਂ ਰੋਣ ਦੀ ਆਵਾਜ਼ ਆਈ ਤੇ ਇਹਨਾਂ ਆਖਿਆ, ਭਾਈ ਤੁਸੀਂ ਕਿਉਂ ਰੋਂਦੇ ਹੋ, ਇੱਧਰ ਆਓ, ਸਾਨੂੰ ਦੱਸੋ ਕੀ ਗੱਲ ਹੈ। ਉਹਨਾਂ ਆਖਿਆ ਰਾਜੇ ਦਾ ਇੱਕੋ ਇੱਕ ਲੜਕਾ ਸੀ ਅਤੇ ਉਹ ਕਾਲਵਸ ਹੋ ਗਿਆ। ਉਹਨਾਂ ਆਖਿਆ ਕੋਈ ਨਹੀਂ, ਗੁਰੂ ਭਲਕੀ ਅ, ਗੁਰੂ ਅਮਰਦਾਸ ਕਿਰਪਾ ਕਰਕੇ ਠੀਕ ਹੋ ਜਾਏਗਾ। ਜਦੋਂ ਫਿਰ ਉਹ ਉਹਨੂੰ ਕੱਢ ਕੇ ਲਗਾਏ ਤਾਂ ਉਹਨਾਂ ਆਖਿਆ ਸੁੱਚਾ ਜਲ ਲਿਆਓ। ਸੁੱਚਾ ਜਲ ਲਿਆ ਕੇ ਤੋਂ ਕੰਨੀ ਰੁਮਾਲ ਜਿਹੜਾ ਦਿੱਤਾ ਸੀ ਗੁਰੂ ਅਮਰਦਾਸ ਨੇ ਵੀ ਕੋਈ ਔਕੜ ਆਵੇ ਤੇ ਰੁਮਾਲ ਵਰਤ ਲਿਆ ਜੇ, ਉਸ ਉਹ ਜਲ 'ਚ ਪਾ ਕੇ ਕੰਨੀ ਉਹਦੀ ਤੇ ਜਲ ਦਾ ਛੱਟਾ ਮਾਰਿਆ, ਬੋਲ ਵਾਹਿਗੁਰੂ, ਰਾਜੇ ਦਾ ਲੜਕਾ ਸਾਰਾ ਜੀਤ ਹੋ ਗਿਆ। ਫਿਰ ਉਹ ਲ- ਰਾਜਾ ਆਖਣ ਲੱਗਾ ਵੀ ਮੈਨੂੰ ਹੁਣ ਉਸ ਗੁਰੂ ਦੇ ਦਰਸ਼ਨ ਕਰਾਓ ਜਿਹਦੇ ਸਿੱਖਾਂ 'ਚ ਇੰਨੀ ਸ਼ਕਤੀ ਹੈ। ਫਿਰ ਉਹ ਰਾਜੇ ਨਾਲ ਨਾਲ ਹੀ ਉਹਨਾਂ ਦੇ ਰਾਜਾ ਆ ਗਿਆ, ਦੂਜੇ ਸਿੰਘ ਪਹਿਲਾਂ ਆ ਗਏ, ਇੱਕ ਸਿੰਘ ਸੌਣਮਲ ਉੱਥੇ ਰਹਿ ਗਿਆ। ਉਹ ਫਿਰ ਨਾਲ ਰਾਣੀਆਂ ਰਾਜੇ ਦੇ ਸਾਰੇ ਜਿੰਨੀਆਂ ਹਨ, ਇੱਕ ਨਵੀਂ ਵਿਆਹੀ ਵੀ ਸੀ, ਕੋਈ ਪਹਿਲਾਂ ਦੂਜੀਆਂ ਸੀ ਜਿਹੜੀਆਂ ਪਰ- ਪਹਿਲਾਂ ਵਿਆਹੀਆਂ ਸੀ, ਉਹ ਸਾਰੀਆਂ ਰਾਣੀਆਂ ਸਮੇਤ ਰਾਜਾ ਦਰਸ਼ਨ ਕਰਨ ਆਇਆ। ਅਤੇ ਉਹ ਸੌਣਮਲ ਨੇ ਕਿਹਾ ਭਾਈ ਇੱਥੇ ਰੁਕ ਜਾਓ, ਗੋਇੰਦਵਾਲ ਸਾਹਿਬ ਜਦੋਂ ਆਏ ਅਤੇ ਇੱਥੇ ਰੁਕ ਜਾਓ, ਤੁਹਾਨੂੰ ਪੁੱਛ ਕੇ ਆਉਣਾ ਗੁਰੂ ਸਾਹਿਬ ਨੂੰ ਵੀ ਕਦੋਂ ਦਰਸ਼ਨ ਕਰਾਉਣਗੇ। ਉਹ ਜਦੋਂ ਗਏ ਤਾਂ ਉਹਨੇ ਗੁਰੂ ਸਾਹਿਬ ਨੇ ਆਖਿਆ ਭਾਈ ਜਿੰਨੇ ਵੀ ਆਉਣਾ ਖੁੱਲ੍ਹੇ ਮੂੰਹ ਆਵੇ, ਪਰਦਾ ਲੈ ਕੇ ਸੰਗਤ ਉਹਨਾਂ ਦਰਸ਼ਨ ਕਰੇ, ਓਹਲਾ ਨਾ ਕਰੇ, ਅਤੇ ਜਿੰਨੇ ਵੀ ਕਰਨੇ ਖੁੱਲ੍ਹੇ ਦਰਸ਼ਨ ਕਰ ਲਏ। ਉਹ ਫਿਰ ਜਾ ਕੇ ਦੱਸਿਆ ਵੀ ਇਸ ਤਰ੍ਹਾਂ ਆਹ ਗੱਲ ਵੀ ਪਹਿਲਾਂ ਲੰਗਰ ਛਕੋ, ਪੰਗਤ ਪੰਗਤ 'ਚ ਬਹਿ ਕੇ ਫਿਰ ਆ ਕੇ ਦਰਸ਼ਨ ਕਰੋ। ਫਿਰ ਲੰਗਰ ਛਕ ਕੇ ਜਦੋਂ ਆਏ ਦਰਸ਼ਨ ਕਰਨ ਅਤੇ ਜਿਹੜੀ ਨਵੀਂ ਵਿਆਹੀ ਰਾਣੀ ਸੀ ਉਹਨੇ ਘੁੰਡ ਕੱਢ ਲਿਆ। ਗੁਰੂ ਅਮਰਦਾਸ ਜੀ ਸਹਿ ਸੁਭਾਅ ਬੋਲੇ, ਝੱਲੀਏ ਤੇਰੇ ਕਰਮਾਂ 'ਚ ਸੰਗਤ ਦੇ ਖੁੱਲ੍ਹੇ ਦਰਸ਼ਨ ਨਹੀਂ ਹਨ। ਉਹ ਪਾਗਲ ਹੋ ਗਈ, ਪਾਗਲ ਹੋ ਕੇ ਜੰਗਲਾਂ ਨੂੰ ਟੁਰ ਗਈ ਕੱਪੜੇ ਪਾੜ ਕੇ। ਰਾਜਾ ਇੱਕ ਦੋ ਦਿਨ ਲੱਭਦਾ ਰਿਹਾ, ਨਾ ਲੱਭੀ। ਉਸ ਤੋਂ ਬਾਅਦ ਫਿਰ ਇਹ ਜਿਹੜਾ ਸਾਡਾ ਵੱਡਾ ਸੀ ਬਾਬਾ ਸੱਚ ਨਾ ਸੱਚ, ਇਹ ਸੇਵਾ ਕਰਦਾ ਸੀ, ਬ- ਬਰਤਨ ਪਹਿਲਾਂ ਮਾਂਜਣੇ ਸਾਰੇ ਗੁਰੂ ਘਰ ਦੇ, ਉਸ ਤੋਂ ਬਾਅਦ ਜਾ ਕੇ ਅਤੇ ਬਾਲਣ ਲਿਆਉਣਾ ਜੰਗਲ 'ਚੋਂ। ਜਦੋਂ ਇਹ ਬਾਲਣ ਲੈਣ ਜਾਂਦੇ ਸੀ, ਕੁਛ ਦਿਨ ਲਿਆਉਂਦੇ ਰਹੇ ਬਾਲਣ, ਅਸਲੀ ਉਹ ਟਕ ਉਹਦਾ ਟਕਰਾਅ ਹੋ ਗਿਆ। ਅਤੇ ਬਾਬਾ ਸੌਣ ਜਦੋਂ ਗਏ ਨਾ ਬਾਬਾ ਸਤਨਾਮ 'ਚ ਅਤੇ ਬਾਲਣ ਇਕੱਠਾ ਕੀਤਾ ਅਤੇ ਉਹ ਆ ਕੇ ਗਲ ਪੈ ਗਈ, ਕੱਪੜੇ ਪਾੜ ਤੇ ਨਹੁੰਦਰਾਂ ਮਾਰੀਆਂ। ਜਿੰਨਾ ਕੁ ਬਾਲਣ ਇਕੱਠਾ ਹੋਇਆ ਸੀ ਉਹਨੂੰ ਲੱਕੜੀ ਨਾਲ ਡਰਾ ਕੇ ਜਿੰਨਾ ਕੁ ਬਾਲਣ ਥੋੜ੍ਹਾ ਬਹੁਤ ਇਕੱਠਾ ਹੋਇਆ ਉਹ ਲੈ ਕੇ ਤੇ ਆ ਗਏ। ਸਿੱਖਾਂ ਕਿਹਾ ਵੀ ਬਾਲਣ ਵੀ ਅੱਜ ਥੋੜ੍ਹਾ ਲਿਆ ਤੇ ਉਹਦੇ ਇੱਕ ਬਲਾ ਗਲ ਪੈ ਗਈ, ਜਿਵੇਂ ਜ਼ਖਮੀ ਕੀਤਾ ਉਹਨੂੰ ਤੇ ਕੱਪੜੇ ਹੀ ਪਾਟੇ ਨੇ। ਗੁਰੂ ਸਾਹਿਬ ਨੇ ਸੱਦਿਆ ਵੀ ਕੀ ਗੱਲ ਹੋਈ? ਉਹਨਾਂ ਆਖਿਆ ਵੀ ਇਸ ਤਰ੍ਹਾਂ ਕੋਈ ਬਲਾ ਸੀ ਉੱਥੇ, ਮੇਰੇ ਗਲ ਪੈ ਗਈ, ਮੈਂ ਤਾਂ ਮਸਾਂ ਛੁੱਟ ਕੇ ਆਇਆ ਅਤੇ ਕੱਲ੍ਹ ਨੂੰ ਮੈਂ ਉੱਧਰ ਨਹੀਂ ਜਾਣਾ। ਗੁਰੂ ਸਾਹਿਬ ਨੇ ਆਖਿਆ ਨਹੀਂ, ਕੱਲ੍ਹ ਨੂੰ ਉੱਧਰ ਹੀ ਜਾਣਾ, ਜਦੋਂ ਜਾਣਾ ਸਾਡੇ ਕੋਲ ਹੋ ਕੇ ਜਾਈਂ। ਉਹ ਸੱਤ ਵਜੇ ਅਤੇ ਜਦੋਂ ਜਾਣ ਲੱਗੇ ਦੂਜੇ ਦਿਨ ਸਵੇਰੇ ਤੇ ਆ ਮਤਲਬ ਪੁੱਛਿਆ ਮਹਾਰਾਜ, ਮਹਾਰਾਜ ਮੈਂ ਹੁਣ ਚੱਲਿਆ ਬਾਲਣ ਲੈਣ। ਤੇ ਬਾ- ਉਹ ਜਦੋਂ ਮਹਾਰਾਜ ਨੇ ਆਪਣੇ ਪੈਰ ਦਾ ਜੋੜਾ ਦੇ ਦਿੱਤਾ, ਜਿਹੜਾ ਜ- ਜਦੋਂ ਜੋੜਾ ਦੇ ਦਿੱਤਾ ਵੀ ਆਹ ਲਿਜਾ ਕੇ ਜਦੋਂ ਆਵੇ ਨਾ ਕਮਲੀ ਬਾਲਣ ਖਿਲਾਰਨ, ਉਹਦੇ ਮੱਥੇ ਤੇ ਲਾ ਦੀ। ਚਾਦਰਾਂ ਹੁੰਦੀਆਂ ਸੀ ਪੁਰਾਣੇ ਬੰਦਿਆਂ ਕੋਲ, ਮੋਢੇ ਰੱਖ ਕੇ ਜਾਂਦੇ ਆ, ਉਹ ਚਾਦਰ ਦੇ ਵਿੱਚ ਵਲੇਟ ਕੇ ਸਤਿਕਾਰ ਨਾਲ ਸਿਰ ਤੇ ਰੱਖ ਲਿਆ। ਰੱਖ ਕੇ ਤੇ ਜਦੋਂ ਜੰਗਲ 'ਚ ਗਏ, ਉੱਥੇ ਝਾੜੀ ਤੇ ਰੱਖਤਾ ਉੱਚੇ ਥਾਂ, ਆਪ ਬਾਲਣ ਇਕੱਠਾ ਕਰਨ ਲੱਗ ਪਏ। ਜਦੋਂ ਬਾਲਣ ਇਕੱਠਾ ਕਰਦਿਆਂ ਕਰਦਿਆਂ ਉਹ ਵੀ ਆ ਗਈ ਫੇਰ ਰਾਣੀ, ਪਾਗਲ ਹੋਈ ਸੀ ਜਿਹੜੀ। ਤੇ ਜਦੋਂ ਆਈ ਨਾ ਲੱਗੀ ਨੇੜੇ ਬਾਲਣ ਖਿਲਾਰਨ ਜਾਂ ਗਲ ਪੈਣ ਲੱਗੀ, ਤਾਂ ਮਹਾਰਾਜ ਦਾ ਜੋੜਾ ਕੱਢਿਆ ਤੇ ਧੰਨ ਗੁਰੂ ਅਮਰਦਾਸ ਯਾਦ ਕਰਕੇ ਤੇ ਜੋੜਾ ਲਾਤਾ ਮੱਥੇ ਨਾਲ, ਉਹ ਸੁੱਧ ਬੁੱਧ ਆ ਗਈ। ਫਿਰ ਉਹਨਾਂ ਮੈਨੂੰ ਸਰੀਰ ਢੱਕਣ ਵਾਸਤੇ ਕੱਪੜਾ ਦਿਓ। ਜਿਹੜੀ ਚਾਦਰ ਸੀ ਕੋਲ, ਫਿਰ ਉਹ ਚਾਦਰ ਦਿੱਤੀ, ਉਹਨਾਂ ਸਰੀਰ ਢੱਕਿਆ, ਫਿਰ ਨਾਲ ਬਾਲਣ ਇਕੱਠਾ ਕਰਾਇਆ ਤੇ ਉਵੇਂ ਦੋ ਪੰਡਾਂ ਬਾਲਣ ਦੀਆਂ ਜਿੰਨੀ ਉਹ ਤੋਂ ਚੁੱਕਿਆ ਉਹਨੇ ਚੁੱਕਿਆ, ਬਾਕੀ ਉਹ ਸਿੱਖ ਨੇ ਚੁੱਕ ਕੇ ਲਿਆ ਕੇ। ਜਦੋਂ ਆਏ ਤਾਂ ਅੱਗੇ ਗੁਰੂ ਅਮਰਦਾਸ ਨੇ ਵੇਖਿਆ, ਉਹਨਾਂ ਬੋਲਾ ਛੱਡਤਾ ਵੀ ਜੋੜੀ ਬੜੀ ਸੱਚ ਦੀ ਫੱਬੀ ਹੈ।
ਹੂੰ
ਆਖਿਆ ਬਥੇਰਾ ਆਖਿਆ ਮਹਾਰਾਜ ਮੈਂ ਤਾਂ ਅੱਗੇ ਬਾਲ ਬੱਚੇਦਾਰ ਹਾਂ ਤੇ ਇਹ ਨਹੀਂ ਕੰਮ ਮੈਨੂੰ ਵਾਰਾ ਖਾਣੇ ਤੇ ਲੜਨਗੀਆਂ। ਉਹਨਾਂ ਆਖਿਆ ਨਹੀਂ, ਫਿਰ ਦੂਜੇ ਪੈਰ ਦਾ ਵੀ ਜੋੜਾ ਲੈ ਜਾਓ, ਦੋਵਾਂ ਦੀ ਸੇਵਾ ਕਰੀ ਜਾਣ, ਜਿੰਨਾ ਚਿਰ ਸੇਵਾ ਕਰੀ ਜਾਣਗੇ ਸੰਗਤਾਂ ਬਚਦੀਆਂ ਰਹਿਣਗੀਆਂ। ਕਿਸੇ ਤਰ੍ਹਾਂ ਦਾ ਵੀ ਕੋਈ ਹਲਕੇ ਕੁੱਤੇ ਦਾ ਕੱਟਿਆ, ਪਾਗਲਪਨ ਵਾਲਾ, ਹਜੀਰਾਂ ਵਾਲਾ, ਜਿਹੜੀਆਂ ਗਿਲਟੀਆਂ ਹੋ ਜਾਂਦੀਆਂ ਛਾਤੀ ਜਾਂ ਇਸ ਤਰ੍ਹਾਂ ਕਿਸੇ ਤਰ੍ਹਾਂ ਦਾ ਆਦ ਵਿਆਹ ਜਾਂ ਕੋਈ ਵੀ ਮਤਲਬ ਆਵੇ, ਸ਼ਰਧਾ ਨਾਲ ਆਵੇ, ਉਹ ਠੀਕ ਹੋਵੇਗਾ। ਤੇ ਗੁਰੂ ਦੀ ਕਿਰਪਾ ਨਾਲ ਠੀਕ ਹੋਣ ਡਈ ਸੰਗਤ ਜੋ ਇਹ ਸੇਵਾ ਕਰੀ ਜਾਣਗੇ।
ਹੂੰ ਅੱਛਾ, ਜੋੜਾ ਜੋੜਾ ਸਾਹਿਬ ਤਿੰਨ ਮਹੀਨੇ ਇੱਥੇ ਹੁੰਦੇ ਨੇ?
ਹਾਂ, ਤਿੰਨ ਮਹੀਨੇ ਇੱਥੇ ਰਹਿੰਦਾ ਜੀ, ਫਿਰ ਤਿੰਨ ਮਹੀਨੇ ਸੈਦੇ ਵਾਲੇ ਰਹਿੰਦਾ, ਜ਼ਿਲ੍ਹਾ ਮਾਨਸਾ 'ਚ ਨਾਲ।
ਹੂੰ ਤੇ ਸੰਗਤਾਂ ਉਹ ਮਤਲਬ ਕਿੰਨੇ ਤੋਂ ਕੋਈ ਟਾਈਮਿੰਗ ਜਾਂ ਕੋਈ ਹੈ?
ਟਾਈਮ ਇਸ ਟਾਈਮ ਸਵੇਰੇ ਚਾਰ ਵਜੇ ਤੋਂ ਲੈ ਕੇ ਤੜਕੇ ਤੋਂ ਸ਼ਾਮ ਨੂੰ ਅੱਠ ਵਜੇ ਤੱਕ ਦਰਸ਼ਨ ਕਰਾਉਂਦੇ ਹਾਂ ਅਸੀਂ। ਜੋ ਇਹਦੇ ਵਿੱਚ ਜਦੋਂ ਮਰਜ਼ੀ ਸੰਗਤ ਆ ਜਾਏ, ਕੋਈ ਵਾਰ ਦਾ ਵਿਚਾਰ ਨਹੀਂ, ਐਤਵਾਰ ਆ ਜਾਏ, ਸ਼ਨੀ, ਜਿਹੜੇ ਮਰਜ਼ੀ ਵਾਰ ਆ ਜਾਏ।
ਅੱਛਾ, ਇੱਥੇ ਕੁਝ ਸੰਗਤਾਂ ਦੂਰੋਂ ਆਉਣਾ ਹੁੰਦਾ ਕਈਆਂ ਨੇ, ਮੰਨ ਲਓ ਹਰਿਆਣਾ ਹੋ ਗਿਆ, ਦਿੱਲੀ ਹੋ ਗਿਆ ਜਾਂ ਦੂਜੀਆਂ ਸਟੇਟਾਂ 'ਚੋਂ ਦੂਰ, ਫਿਰ ਇੱਥੇ ਜੇ ਸੰਗਤ ਆਉਂਦੀ ਆ ਤਾਂ ਇੱਥੇ ਰਹਿਣ ਦਾ ਪ੍ਰਬੰਧ ਕਿਵੇਂ ਆ?
ਰਹਿਣ ਦਾ ਪ੍ਰਬੰਧ ਸਰਾਂ ਬਣੀ ਹੈ ਜੀ। ਜਦੋਂ ਸੰਗਤ ਆਵੇ ਉਹਨਾਂ ਨੂੰ ਕੋਈ ਖਰਚਾ ਨਹੀਂ ਸੰਗਤ ਦਾ, ਸਾਰਾ ਗੁਰੂ ਘਰ ਵੱਲੋਂ ਖਰਚਾ, ਜੋ ਵੀ ਕਮਰੇ ਦਾ ਕੋਈ ਕਿਰਾਇਆ ਨਹੀਂ, ਉਹ ਮੰਜੇ ਬਿਸਤਰੇ ਦਾ ਕਿਰਾਇਆ ਨਹੀਂ, ਪ੍ਰਸ਼ਾਦਾ ਪਾਣੀ ਚੌਵੀ ਘੰਟੇ ਲੰਗਰ ਚੱਲਦਾ ਰਹਿੰਦਾ ਜਦੋਂ ਉਹਨਾਂ ਨੂੰ ਪੂਰੀ ਸੁਵਿਧਾ ਰਹਿਣ ਵਾਸਤੇ।
ਹੂੰ ਇਹਦਾ ਐਡਰੈਸ ਥੋੜ੍ਹਾ ਜਿਹਾ ਵੀ ਦੱਸ ਦਿਓ ਨਾਲ ਵੀ ਕਿੱਥੇ ਕਿਸੇ ਨੇ ਆਉਣਾ, ਸੰਗਤ ਨੇ ਆਉਣਾ ਤਾਂ ਉਹਨਾਂ ਨੂੰ ਐਡਰੈਸ ਦਾ ਥੋੜ੍ਹਾ ਜਿਹਾ ਕਲੀਅਰ ਹੋ।
ਹਾਂਜੀ, ਜੇ ਬੱਸ ਗੱਡੀ 'ਤੇ ਆਉਣਾ ਤੇ ਫਿਰੋਜ਼ਪੁਰ ਤੋਂ ਬਾਂਸੀ ਗੇਟ ਹੈ, ਬਾਂਸੀ ਗੇਟ ਤੋਂ ਦੁਲਚੀ ਕੇ, ਮਤਲਬ ਇੱਥੇ ਟੈਂਪੂ ਵੀ ਆਉਂਦੇ, ਜੇ ਬੱਸ ਗੱਡੀ 'ਤੇ ਆਉਣਾ ਫਿਰ ਟੈਂਪੂ ਮਿਲ ਜਾਂਦੇ ਉੱਥੋਂ, ਅਤੇ ਉਹ ਟੈਂਪੂ 'ਤੇ ਇੱਥੇ ਸਿੱਧਾ ਦੁਲਚੀ ਪਿੰਡ ਆ ਸਕਦਾ ਜੀ।
ਹੂੰ ਤੇ ਇਹ ਪ੍ਰੋਗਰਾਮ ਕਦੋਂ ਹੁੰਦੇ ਜੀ ਇੱਥੇ ਜਿਹੜੇ ਸਾਲਾਨਾ ਪ੍ਰੋਗਰਾਮ ਹੁੰਦੇ ਨੇ?
ਇਹ ਅਠਾਈ ਅਸਰ ਨੂੰ ਹੁੰਦਾ ਹੈ ਜੀ, ਤੇਰਾਂ ਅਕਤੂਬਰ ਨੂੰ, ਮਤਲਬ ਹਰ ਸਾਲ ਸਾਲਾਨਾ ਹੈ।
ਹੂੰ
ਅਤੇ ਉਸ ਤੋਂ ਪਹਿਲਾਂ ਹੀ ਕੋਈ ਦੋ ਢਾਈ ਮਹੀਨੇ ਪਹਿਲਾਂ ਅਖੰਡ ਪਾਠ ਸਾਹਿਬ ਸ਼ੁਰੂ ਹੋ ਜਾਂਦੇ ਨੇ, ਲੜੀ ਚੱਲ ਪੈਂਦੀ ਹੈ, ਪੰਜ ਪੰਜ ਅਖੰਡ ਪਾਠ ਸਾਹਿਬ ਰੋਜ਼ ਦੇ, ਉਹ ਲੜੀ ਚੱਲਦੀ ਹੈ ਅਤੇ ਉਹ ਫਿਰ ਪਹਿਲਾਂ ਸ਼ੁਰੂ ਹੋ ਜਾਂਦੇ ਨੇ। ਉਹ ਹੁਣ ਸੰਗਤਾਂ ਜਿਹੜੀਆਂ ਵੱਜਦੀਆਂ ਫਿਰ ਉਹਨਾਂ ਦੀ ਸ਼ਰਧਾ ਹੁੰਦੀ ਹੈ, ਉਹ ਆ ਕੇ ਫਿਰ ਲਿਖਾ ਜਾਂਦੇ ਨੇ ਵੀ ਅਸੀਂ ਅਖੰਡ ਪਾਠ ਕਰਾਉਣਾ, ਵੀ ਠੀਕ ਹੋਏ ਹਾਂ ਅਸੀਂ, ਮਹਾਰਾਜ ਦਾ ਸ਼ੁਕਰਾਨਾ ਕਰਨਾ, ਅਤੇ ਉਹ ਫਿਰ ਲੜੀਵਾਰ ਅਖੰਡ ਪਾਠ ਚੱਲੀ ਜਾਂਦੇ ਨੇ। ਕਈ ਵਾਰ ਬਾਅਦ 'ਚ ਵੱਧ ਜਾਂਦੇ, ਜ਼ਿਆਦਾ ਹੋ ਜਾਂਦੇ, ਫਿਰ ਮੇਲੇ ਤੋਂ ਬਾਅਦ ਵੀ ਚੱਲੀ ਜਾਂਦੇ ਨੇ।
ਬਿਲਕੁਲ, ਤਾਂ ਇੱਕ ਮਾਰਚ ਤੋਂ ਜੋੜਾ ਸਾਹਿਬ ਜਿਹੜਾ ਉਹ ਇੱਥੇ ਲਿਆਂਦਾ ਗਿਆ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਪਿੰਡ ਦੁਲਚੀਕੇ ਫਿਰੋਜ਼ਪੁਰ। ਔਰ ਜਿਹੜੀ ਵੀ ਸੰਗਤ ਨੂੰ, ਕਿਸੇ ਵੀਰ ਨੂੰ, ਭੈਣ ਨੂੰ, ਭਰਾ ਨੂੰ, ਬੱਚੇ ਨੂੰ ਅਗਰ ਕੋਈ ਮਾਨਸਿਕ ਅ, ਦਿਮਾਗੀ ਪ੍ਰੋਬਲਮ ਆ, ਕੋਈ ਬਿਮਾਰੀ ਆ, ਪਾਗਲਪਨ ਆ ਬੱਚੇ 'ਚ ਜਾਂ ਕੋਈ ਅ, ਦਿਮਾਗ ਦੇ ਵਿੱਚ ਕੋਈ ਪ੍ਰੋਬਲਮ ਆ ਜਾਂ ਫਿਰ ਅ, ਸਰੀਰਕ ਕੋਈ ਹੋਰ ਬਿਮਾਰੀ ਆ, ਸ਼ਰਧਾ ਦੇ ਨਾਲ ਅਗਰ ਇੱਥੇ ਗੁਰਦੁਆਰਾ ਸਾਹਿਬ ਆਉਣੇ ਆ, ਉਹ ਜੋੜਾ ਸਾਹਿਬ ਨੂੰ ਆਪਣੇ ਮੱਥੇ ਦੇ ਨਾਲ ਲਾਉਣੇ ਆ, ਉਹਦੇ ਦਰਸ਼ਨ ਕਰਦੇ ਆ, ਤਾਂ ਤੁਹਾਡੇ ਸਾਰੇ ਰੋਗ ਜਿਹੜੇ ਨੇ ਉਹ ਇੱਥੇ ਕੱਟੇ ਜਾਂਦੇ ਨੇ। ਔਰ ਅ, ਸਮੇਂ ਦੀ ਗੱਲ ਕਰਾਂ ਤਾਂ ਸਵੇਰ ਤੋਂ ਅ, ਚਾਰ ਵਜੇ ਤੋਂ ਲੈ ਕੇ ਰਾਤ ਅੱਠ ਵਜੇ ਤੱਕ ਜਿਹੜੇ ਅ, ਜੋੜਾ ਸਾਹਿਬ ਦੇ ਦਰਸ਼ਨ ਤੁਸੀਂ ਕਰ ਸਕਦੇ ਹੋ। ਔਰ ਉਸ ਤੋਂ ਬਾਅਦ ਰਹਿਣ ਦੇ ਲਈ ਵੀ ਇੱਥੇ ਜਿਹੜਾ ਇਹਨਾਂ ਨੇ ਜਾਣਕਾਰੀ ਦਿੱਤੀ ਕਿ ਸਰਾਂ ਬਣੀ, ਅਗਰ ਕੋਈ ਦੂਰੋਂ ਆਉਂਦਾ ਉਹ ਵੀ ਇੱਥੇ ਅ, ਰਹਿ ਸਕਦਾ, ਇੱਥੇ ਬਿਲਕੁਲ ਫ੍ਰੀ ਦੇ ਵਿੱਚ ਜਿਹੜੀ ਉਹ ਵੀ ਸੇਵਾ ਇੱਥੇ ਨਿਭਾਈ ਜਾਂਦੀ ਆ। ਔਰ ਦੂਜੀ ਗੱਲ, ਅਗਰ ਕਿਸੇ ਨੂੰ ਐਡਰੈਸ ਦਾ ਕੋਈ ਕਨਫਿਊਜ਼ਨ ਹੁੰਦੀ ਹੈ ਤਾਂ ਐਡਰੈਸ ਜਿਹੜਾ ਉਹ ਥੱਲੇ ਅਸੀਂ ਲਿਖ ਦਿੱਤਾ, ਉੱਥੋਂ ਐਡਰੈਸ ਤੋਂ ਜਿਹੜੀ ਆ ਜਾਣਕਾਰੀ ਲੈ ਕੇ ਉਸ ਤੋਂ ਲੋਕੇਸ਼ਨ ਲਾ ਕੇ ਐਡਰੈਸ ਰਾਹੀਂ ਤੁਸੀਂ ਇਸ ਪਿੰਡ ਦੇ ਵਿੱਚ ਪਹੁੰਚ ਕੇ ਜੋੜਾ ਸਾਹਿਬ ਦੇ ਦਰਸ਼ਨ ਕਰ ਸਕਦੇ ਹੋ ਔਰ ਆਪਣੇ ਸਰੀਰ ਨੂੰ ਤੰਦਰੁਸਤ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।